ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਅਸੀਂ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਾਲਾ ਚੈਨਲ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੀ। ਇਸ ਕਹਾਣੀ ਦੀ ਸ਼ੁਰੂਆਤ ਇੱਕ ਛੋਟੇ ਪਿੰਡ ਤੋਂ ਹੁੰਦੀ ਹੈ। ਇਸ ਪਿੰਡ ਦਾ ਨਾਮ ਰਾਮਪੁਰ ਸੀ, ਜਿੱਥੇ ਜੀਵਨ ਬਹੁਤ ਸਾਦਾ ਅਤੇ ਸੌਖਾ ਸੀ। ਲੋਕ ਮਿਹਨਤੀ ਸਨ ਪਰ ਖੁਸ਼ਹਾਲੀ ਨਹੀਂ ਸੀ। ਪਰ ਇਸ ਪਿੰਡ ਵਿੱਚ ਇੱਕ ਬਹੁਤ ਹੀ ਅਨਮੋਲ ਦੋਸਤ ਦੀ ਕਹਾਣੀ ਲਈ ਬਹੁਤ ਹੀ ਜਾਣਿਆ ਪਹਿਚਾਣਿਆ ਜਾਂਦਾ ਹੈ। ਪਿੰਡ ਵਿੱਚ ਦੋ ਦੋਸਤ ਸਨ, ਅਰਜਨ ਤੇ ਸਤੀਸ਼। ਅਰਜਨ ਦਿਮਾਗ ਦਾ ਤੇਜ਼ ਸੀ ਅਤੇ ਪੜ੍ਹਾਈ ਵਿੱਚ ਬਹੁਤ ਹੀ ਹੁਨਰਮੰਦ ਸੀ। ਉਸ ਨੂੰ ਨਵੀਆਂ ਚੀਜ਼ਾਂ ਸਿੱਖਣ ਦਾ ਬਹੁਤ ਸ਼ੌਕ ਸੀ। ਦੂਜੇ ਪਾਸੇ ਸਤੀਸ਼ ਬਹੁਤ ਹਸਮੁਖ ਅਤੇ ਹਮੇਸ਼ਾ ਮਦਦ ਕਰਨ ਵਾਲਾ ਸੀ। ਦੋਵਾਂ ਦਾ ਦੋਸਤਾਨਾ ਇੰਨਾ ਮਜ਼ਬੂਤ ਸੀ ਕਿ ਪਿੰਡ ਦੇ ਸਾਰੇ ਲੋਕ ਉਹਨਾਂ ਨੂੰ ਇੱਕੋ ਜਿਹਾ ਹੀ ਸਮਝਦੇ ਸੀ। ਉਹਨਾਂ ਦਾ ਕਹਿਣਾ ਸੀ ਕਿ ਅਰਜਨ ਅਤੇ ਸਤੀਸ਼ ਇੱਕ ਦੂਜੇ ਦੇ ਬਿਨਾਂ ਅਧੂਰੇ ਹਨ। ਇੱਕ ਦਿਨ ਪਿੰਡ ਵਿੱਚ ਇੱਕ ਨਵਾਂ ਨਵੀਂ ਸੂਚਨਾ ਆਈ ਕਿ ਸਰਕਾਰ ਪਿੰਡ ਦੇ ਆਲੇ-ਦੁਆਲੇ ਇੱਕ ਨਵਾਂ ਕੈਂਪਸ ਬਣਾਉਣ ਜਾ ਰਹੀ ਹੈ। ਇਹ ਕੈਂਪਸ ਪਿੰਡ ਦੇ ਯੁਵਕਾਂ ਲਈ ਨਵੀਆਂ ਰੋਜ਼ਗਾਰ ਅਤੇ ਅਵਸਰ ਲਿਆ ਸਕਦਾ ਹੈ, ਪਰ ਇਹ ਸ਼ਰਤ ਨਾਲ ਆਇਆ ਕਿ ਲੋਕਾਂ ਨੂੰ ਆਪਣੇ ਖੇਤਾਂ ਦੀਆਂ ਜ਼ਮੀਨਾਂ ਛੱਡਣੀਆਂ ਪੈਣਗੀਆਂ। ਪਿੰਡ ਦੇ ਲੋਕ ਦਿਲੋਂ ਨਾਰਾਜ਼ ਸਨ। ਉਹਨਾਂ ਲਈ ਖੇਤ ਹੀ ਸਭ ਕੁਝ ਸਨ। ਅਰਜਨ ਅਤੇ ਸਤੀਸ਼ ਨੇ ਫੈਸਲਾ ਕੀਤਾ ਕਿ ਉਹ ਇਸ ਮਾਮਲੇ ਵਿੱਚ ਲੋਕਾਂ ਦੀ ਮਦਦ ਕਰਨਗੇ। ਉਹ ਦੋਵੇਂ ਪਿੰਡ ਦੀ ਸਭਾ ਵਿੱਚ ਗਿਆਨ ਤੇ ਤਜਰਬਾ ਦੇ ਆਧਾਰ ਤੇ ਲੋਕਾਂ ਦੀ ਮਦਦ ਕਰਨ ਲਈ ਮੈਦਾਨ ਵਿੱਚ ਉਤਰੇ। ਸਰਕਾਰੀ ਮਸ਼ੀਨਾਂ ਨੇ ਲੋਕਾਂ ਨੂੰ ਸਰਕਾਰੀ ਮਸ਼ੀਨਾਂ ਨੇ ਲੋਕਾਂ ਨੂੰ ਵੰਡਣਾ ਸ਼ੁਰੂ ਕਰ ਦਿੱਤਾ। ਪੈਸੇ ਅਤੇ ਸੁਵਿਧਾਵਾਂ ਦੇ ਜਾਲ ਵਿੱਚ ਲੋਕ ਫਸ ਗਏ। ਸਤੀਸ਼, ਜੋ ਕਿ ਮਜ਼ਬੂਤ ਪਰਿਵਾਰ ਤੋਂ ਸੀ, ਕਦੇ-ਕਦੇ ਸੋਚਦਾ ਸੀ ਕਿ ਉਹ ਆਪਣੀ ਜ਼ਮੀਨ ਵੇਚ ਦੇਵੇ, ਪਰ ਅਰਜਨ ਨੇ ਉਸ ਨੂੰ ਸਮਝਾਇਆ ਕਿ ਇਨਸਾਨ ਨੂੰ ਹਮੇਸ਼ਾ ਆਪਣੇ ਮੂਲਾਂ ਨਾਲ ਜੁੜੇ ਰਹਿਣਾ ਚਾਹੀਦਾ ਹੈ। ਇਸ ਇਹ ਕਹਾਣੀ ਦੇ ਅਸਲ ਸੰਘਰਸ਼ ਦਾ ਸ਼ੁਰੂਆਤ ਸੀ। ਅਰਜਨ ਨੇ ਕਾਫੀ ਰਾਤਾਂ ਜਾਗ ਕੇ ਪਿੰਡ ਦੇ ਲੋਕਾਂ ਨੂੰ ਸਮਝਾਇਆ। ਉਸ ਨੇ ਕਹਾਣੀਆਂ, ਦਲੀਲਾਂ ਅਤੇ ਸਬੂਤਾਂ ਨਾਲ ਦਿਖਾਇਆ ਕਿ ਉਹ ਜ਼ਮੀਨ ਸਿਰਫ ਖੇਤੀ ਲਈ ਨਹੀਂ ਸੀ, ਪਰ ਪਿੰਡ ਦੀ ਪਹਿਚਾਣ ਵੀ ਸੀ। ਇੱਕ ਦਿਨ ਸਤੀਸ਼ ਨੇ ਸਰਕਾਰ ਦੇ ਇੱਕ ਅਫਸਰ ਨਾਲ ਗੱਲਬਾਤ ਕੀਤੀ। ਅਫਸਰ ਨੇ ਉਸ ਨੂੰ ਬਹੁਤ ਵੱਡੇ ਦਾਮਾਂ ਦਾ ਲਾਲਚ ਦਿੱਤਾ। ਸਤੀਸ਼ ਕਾਫੀ ਦੁਬਿਧਾ ਵਿੱਚ ਸੀ। ਉਸ ਨੇ ਅਰਜਨ ਨੂੰ ਇਹ ਗੱਲ ਦੱਸਣ ਦੀ ਹਿੰਮਤ ਨਾ ਕੀਤੀ। ਸਤੀਸ਼ ਦਾ ਮਨ ਵਿੱਚ ਦੋਸਤੀ ਅਤੇ ਪੈਸੇ ਵਿੱਚ ਜੰਗ ਚੱਲ ਰਹੀ ਸੀ। ਅਰਜਨ ਨੂੰ ਜਦ ਸੱਚਾਈ ਪਤਾ ਲੱਗੀ ਤਾਂ ਉਸ ਨੂੰ ਬਹੁਤ ਦੁੱਖ ਹੋਇਆ। ਉਹ ਸਤੀਸ਼ ਨਾਲ ਨਾਰਾਜ਼ ਹੋ ਗਿਆ। ਸਤੀਸ਼ ਨੇ ਅਰਜਨ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਅਰਜਨ ਦੀ ਨਾਰਾਜ਼ਗੀ ਜਾਇਜ਼ ਸੀ। ਇੱਕ ਦਿਨ ਪਿੰਡ ਵਿੱਚ ਇੱਕ ਮਹੱਤਵਪੂਰਨ ਸਭਾ ਹੋਈ। ਇਸ ਸਭਾ ਵਿੱਚ ਅਰਜਨ ਨੇ ਆਪਣੇ ਸਭ ਤਜਰਬੇ ਨਾਲ ਪਿੰਡ ਦੇ ਲੋਕਾਂ ਨੂੰ ਸਮਝਾਇਆ। ਉਸ ਨੇ ਸਤੀਸ਼ ਨੂੰ ਵੀ ਸਹਿਮਤ ਕੀਤਾ ਕਿ ਉਹ ਖੇਤਾਂ ਦੀ ਜ਼ਮੀਨ ਬਚਾਉਣ ਲਈ ਸਹਿਯੋਗ ਕਰੇ। ਸਤੀਸ਼ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ।
ਉਸ ਨੇ ਆਪਣੇ ਦੋਸਤ ਨਾਲ ਮਾਫੀ ਮੰਗੀ ਅਤੇ ਇਕਜੁੱਟ ਹੋ ਕੇ ਪਿੰਡ ਦੇ ਹੱਕ ਵਿੱਚ ਖੜ੍ਹੇ ਹੋ ਗਏ। ਸਰਕਾਰ ਨੇ ਪਿੰਡ ਦੇ ਲੋਕਾਂ ਦੀ ਏਕਤਾ ਦੇ ਸਾਹਮਣੇ ਝੁਕਣਾ ਪਿਆ ਸਰਕਾਰ ਨੂੰ। ਕੈਂਪਸ ਦਾ ਪ੍ਰੋਜੈਕਟ ਰੋਕ ਦਿੱਤਾ ਗਿਆ। ਪਿੰਡ ਦੇ ਲੋਕ ਅਰਜਨ ਅਤੇ ਸਤੀਸ਼ ਦੇ ਧੰਨਵਾਦੀ ਬਣ ਗਏ। ਦੋਵਾਂ ਦੋਸਤਾਂ ਦੀ ਦੋਸਤੀ ਪਹਿਲਾਂ ਨਾਲੋਂ ਵੀ ਮਜ਼ਬੂਤ ਹੋ ਗਈ। ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਦੋਸਤੀ, ਸੱਚਾਈ ਅਤੇ ਸਹਿਯੋਗ ਨਾਲ ਸਾਡੇ ਵੱਡੇ ਤੋਂ ਵੱਡੇ ਚੁਣੌਤੀਆਂ ਦਾ ਸਾਹਮਣਾ ਅਸੀਂ ਕਰ ਸਕਦੇ ਹਾਂ। ਸਤੀਸ਼ ਅਤੇ ਅਰਜਨ ਸਿਰਫ ਦੋਸਤ ਨਹੀਂ ਸਨ, ਸਾਥੀ ਸਨ, ਜਿਨ੍ਹਾਂ ਨੇ ਸੱਚਾਈ ਅਤੇ ਸਾਂਝ ਨਾਲ ਜਿੱਤ ਹਾਸਲ ਕੀਤੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਧੰਨਵਾਦ।